ਵੰਡਦੇ ਨਾਮ ਦੀਆਂ ਸੰਗਤਾਂ।
ਅੰਮ੍ਰਿਤ ਵੇਲਾ ਪ੍ਰਭਾਤ ਫੇਰੀ।
ਜਪ ਧੰਨ ਗੁਰੂ, ਧੰਨ ਗੁਰੂ ਰਵਿਦਾਸ ਜੀ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਪਿਆਰ ਕਰ।
ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ। ਮੇਰੇ ਭੈਣ ਭਰਾ ਜਿਹੜੇ ਵੀਡੀਓ ਦੇਖਦੇ ਹੋ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜਾਣ ਨੂੰ ਹੋ ਗਈਆਂ ਤਿਆਰ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਵੰਡਦੇ ਨਾਮ ਦੀਆਂ ਸੰਗਤਾਂ
ਲਓ ਸੰਗਤ ਜੀ, ਪ੍ਰਭਾਤ ਚੌਂਕ ਪਹੁੰਚ ਗਏ ਹਾਂ। ਇਹ ਨਰਸਿੰਗ ਹੋਮ ਵਾਲੀ ਗਲੀ, ਇੱਧਰ ਦੀ ਆਪਾਂ ਜਾਣਾ ਗੋਕਲ ਨਗਰ।
ਅੰਮ੍ਰਿਤ ਵੇਲਾ ਪ੍ਰਭਾਤ ਫੇਰੀ ਆਈ ਆ। ਹੋਇਆ ਅੰਮ੍ਰਿਤ ਵੇਲਾ, ਪ੍ਰਭਾਤ ਫੇਰੀ ਆਈ ਆ। ਉੱਠੋ ਜਾਗੋ ਨੀਂਦ ਤਿਆਗੋ, ਉੱਠੋ ਜਾਗੋ ਨੀਂਦ ਤਿਆਗੋ। ਸਤਨਾਮ ਸਤਨਾਮ ਜੀ, ਜਪੋ ਵਾਹਿਗੁਰੂ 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 ਜੀ। ਸਤਨਾਮ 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 ਜੀ, ਜਪ ਵਾਹਿਗੁਰੂ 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 ਜੀ। ਧੰਨ ਗੁਰੂ ਧੰਨ ਗੁਰੂ ਰਵਿਦਾਸ ਜੀ, ਜਪ ਧੰਨ ਗੁਰੂ ਧੰਨ ਗੁਰੂ ਰਵਿਦਾਸ ਜੀ। ਉੱਠੋ ਜਾਗੋ ਨੀਂਦ ਤਿਆਗੋ, ਉੱਠੋ ਜਾਗੋ ਨੀਂਦ ਤਿਆਗੋ। ਉੱਠੋ ਜਾਗੋ ਨੀਂਦ ਤਿਆਗੋ, ਉੱਠੋ ਜਾਗੋ ਨੀਂਦ ਤਿਆਗੋ। ਹੋਇਆ ਅੰਮ੍ਰਿਤ ਵੇਲਾ, ਪ੍ਰਭਾਤ ਫੇਰੀ ਆਈ ਆ। ਹੋਇਆ ਅੰਮ੍ਰਿਤ ਵੇਲਾ, ਪ੍ਰਭਾਤ ਫੇਰੀ ਆਈ ਆ। ਜੀ ਧੰਨ ਗੁਰੂ ਧੰਨ ਗੁਰੂ ਰਵਿਦਾਸ ਜੀ, ਜਪ ਧੰਨ ਗੁਰੂ ਧੰਨ ਗੁਰੂ ਰਵਿਦਾਸ ਜੀ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਨਾਲ ਪਿਆਰ ਕਰਦੀਆਂ ਹੋਈਆਂ ਸੰਗਤਾਂ ਵੱਲੋਂ ਗੁਰੂ ਮਹਾਰਾਜ ਜੀ ਦੀ ਪ੍ਰਭਾਤ ਫੇਰੀ ਵਾਸਤੇ ਬੇਅੰਤ ਬੇਅੰਤ ਮਾਇਆ ਅਰਦਾਸ ਹੋਈ ਹੈ। ਸਤਿਗੁਰ ਸੱਚੇ ਪਾਤਸ਼ਾਹ ਨਾਮ ਆਪੋ ਆਪ ਜਾਣਦੇ ਹਨ ਜੀ, ਜਿਨ੍ਹਾਂ ਜਿਨ੍ਹਾਂ ਖਜ਼ਾਨੇ 'ਚ ਇਹ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਿਓ ਜੀ।
ਤੰਦਰੁਸਤੀਆਂ ਬਖਸ਼ੋ ਜੀ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ੋ ਜੀ, ਚੜ੍ਹਦੀ ਕਲਾ ਕਰਿਓ ਜੀ, ਨਾਮਦਾਨ ਬਖਸ਼ੋ ਜੀ, ਹਰ ਮੈਦਾਨ ਫਤਿਹ ਬਖਸ਼ੋ ਜੀ। ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ।
ਅਨਬੋਲਤ ਮੇਰੀ ਬਿਰਥਾ ਜਾਣੀ, ਅਨਬੋਲਤ ਮੇਰੀ ਬਿਰਥਾ ਜਾਣੀ।
ਅਨਬੋਲਤ ਮੇਰੀ ਬਿਰਥਾ ਜਾਣੀ, ਅਨਬੋਲਤ ਮੇਰੀ ਬਿਰਥਾ ਜਾਣੀ।
ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ।
ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਪਿਆਰ ਕਰਦੀਆਂ ਹੋਈਆਂ ਸੰਗਤਾਂ ਵੱਲੋਂ।
ਗੁਰਾਂ ਦਾ ਜਨਮ ਦਿਨ ਆ ਗਿਆ, ਵਧਾਈਆਂ ਜੀ ਵਧਾਈਆਂ ਸੰਗ ਤੇ।
ਮੇਰੇ ਗੁਰਾਂ ਦਾ ਜਨਮ ਦਿਨ ਆ ਗਿਆ, ਵਧਾਈਆਂ ਜੀ ਵਧਾਈਆਂ ਸੰਗ ਤੇ।
ਪਹਿਲੀ ਵਧਾਈ ਮਾਤਾ ਪਹਿਲੇ ਸਾਨੂੰ ਦੇਵੋ ਜੀ।
ਪਹਿਲੀ ਵਧਾਈ ਮਾਤਾ ਪਹਿਲੇ ਸਾਨੂੰ ਦੇਵੋ ਜੀ।
ਵਧਾਈਆਂ ਜੀ, ਲੈ ਲਓ ਵਧਾਈਆਂ ਜੀ।
ਵਧਾਈਆਂ ਜੀ, ਲੈ ਲਓ ਵਧਾਈਆਂ ਜੀ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਪਿਆਰ ਕਰਦੀਆਂ ਨਗਰ ਦੀਆਂ ਸੰਗਤਾਂ ਵੱਲੋਂ ਬੇਅੰਤ ਬੇਅੰਤ ਮਾਇਆ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਹੋਈ ਸਤਿਗੁਰੂ।
ਮੇਰੇ ਗੁਰਾਂ ਦਾ ਜਨਮ ਦਿਨ ਆ ਗਿਆ, ਵਧਾਈਆਂ ਜੀ ਵਧਾਈਆਂ ਸੰਗ ਤੇ।
ਰਵਿਦਾਸ ਰਵਿਦਾਸ ਹੋ ਗਈ ਗੂੰਜਣ ਜੈਕਾਰੇ ਜਗ ਤੇ।
ਧੰਨ ਰਵਿਦਾਸ ਰਵਿਦਾਸ ਹੋ ਗਈ ਗੂੰਜਣ ਜੈਕਾਰੇ ਜਗ ਤੇ।
ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ੋ ਜੀ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ੋ ਜੀ, ਪਰਿਵਾਰਾਂ ਦੀਆਂ ਸਦੀਆਂ ਚੜ੍ਹਦੀਆਂ ਕਲਾ ਚ ਰੱਖਿਓ ਜੀ, ਹਰ ਮੈਦਾਨ ਫਤਿਹ ਬਖਸ਼ੋ ਜੀ।
ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ। ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ। ਵਗਦੀ ਗੰਗਾ ਵਿੱਚ ਉਹਨਾਂ ਨੇ ਪੱਥਰ ਤਾਰੇ ਨੇ।
ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ।
ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ। ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ। ਵਗਦੀ ਗੰਗਾ ਵਿੱਚ ਉਹਨਾਂ ਨੇ ਪੱਥਰ ਤਾਰੇ ਨੇ।
ਉਹ ਕਹਿੰਦੇ ਨੇ ਉਹ ਦੋਹੜੇ ਗੰਢਦਾ, ਉਹ ਤਾਂ ਟੁੱਟੇ ਦਿਲਾਂ ਨੂੰ ਗੰਢਦਾ।
ਜੀਵਨ ਆਪਣਾ ਸਫਲ ਬਣਾਇਆ, ਜੀਵਨ ਆਪਣਾ ਸਫਲ ਬਣਾਇਆ।
ਦੇਵੀ ਦੇਵਤੇ ਸਭ
ਉਹਨਾਂ ਤੋਂ ਦੇਵੀ ਦੇਵਤੇ ਸਭ ਉਹਨਾਂ ਤੋਂ ਫੁੱਲ ਵਰਸਾਉਂਦੇ ਨੇ। ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ।
ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ। ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ। ਵਗਦੀ ਗੰਗਾ ਵਿੱਚ ਉਹਨਾਂ ਨੇ ਪੱਥਰ ਤਾਰੇ ਨੇ। ਨਗਰ ਤੇਰੇ ਖੇਲ ਨਿਆਰੇ ਨੇ। ਧੰਨ ਧੰਨ ਰਵਿਦਾਸ ਗੁਰੂ ਤੇਰੇ ਖੇਲ ਨਿਆਰੇ ਨੇ। ਵਗਦੀ ਗੰਗਾ ਵਿੱਚ ਉਹਨਾਂ ਨੇ ਪੱਥਰ ਤਾਰੇ ਨੇ।
ਜੀ ਵਗਦੀ ਗੰਗਾ ਵਿੱਚ ਉਹਨਾਂ ਨੇ ਪੱਥਰ ਤਾਰੇ ਨੇ। ਵਗਦੀ ਗੰਗਾ ਵਿੱਚ ਉਹਨਾਂ ਨੇ ਪੱਥਰ ਤਾਰੇ। ਜੋ ਬੁੱਲੇ ਆਪਣੇ ਗੁਰਾਂ ਦੀ, ਗਾਵੋ ਸੰਗ ਦੇ ਮਹਿਮਾ ਆਪਣੇ ਗੁਰਾਂ ਦੀ।
ਗਾਵੋ ਸੰਗ ਦੇ ਮਹਿਮਾ ਆਪਣੇ ਗੁਰਾਂ ਦੀ।
ਗੁਰਾਂ ਦੀ ਮਹਿਮਾ ਆਪਣੇ ਗੁਰਾਂ ਦੀ।
ਆਪਣੇ ਗੁਰਾਂ ਦੀ ਮਹਿਮਾ ਆਪਣੇ ਗੁਰਾਂ ਦੀ।
ਨਗਰ ਦੀਆਂ ਹੋਰ ਵੀ ਸੰਗਤਾਂ ਵੱਲੋਂ ਬੇਅੰਤ ਬੇਅੰਤ ਮਾਂ ਸਤਿਗੁਰਾਂ ਦੇ ਚਰਨਾਂ 'ਚ ਭੇਟਾ ਹੋਈ ਹੈ ਜੀ। ਮਾਰੇ ਲੇਖੇ ਮਹਿਮਾ ਆਪਣੇ ਗੁਰਾਂ ਦੀ, ਗਾਵੋ ਸੰਗ ਦੇ ਮਹਿਮਾ ਆਪਣੇ ਗੁਰਾਂ ਦੀ।
ਗਾਵੋ ਸੰਗ ਦੇ ਮਹਿਮਾ ਆਪਣੇ ਗੁਰਾਂ ਦੀ। ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਚਰਨਾਂ ਦੇ ਕੋਲ ਸਤਿਗੁਰ ਹਰ ਵੇਲੇ, ਹਰ ਵੇਲੇ, ਹਰ ਵੇਲੇ ਤੇਰੀ ਲੋੜ ਸਤਿਗੁਰ ਹਰ ਵੇਲੇ।
ਹਰ ਵੇਲੇ, ਹਰ ਵੇਲੇ ਤੇਰੀ ਲੋੜ ਸਤਿਗੁਰ ਹਰ ਵੇਲੇ। ਹਰ ਵੇਲੇ, ਹਰ ਵੇਲੇ ਤੇਰੀ ਲੋੜ ਸਤਿਗੁਰ ਹਰ ਵੇਲੇ।
ਤੇਰੇ ਨਾਮ ਦਾ, ਓ ਤੇਰੇ ਨਾਮ ਦਾ ਸਹਾਰਾ ਸਤਿਗੁਰ ਕਾਂਚੀ ਵਾਲਿਆ।
ਤੇਰੇ ਨਾਮ ਦਾ ਸਹਾਰਾ ਸਤਿਗੁਰ ਕਾਂਚੀ ਵਾਲਿਆ।
ਲੰਘੇ ਚਰਨਾਂ 'ਚ ਜੀਵਨ ਸਾਰਾ ਸਤਿਗੁਰ ਕਾਂਚੀ ਵਾਲਿਆ। ਤੇਰੇ ਨਾਮ ਦਾ ਸਹਾਰਾ ਸਤਿਗੁਰ ਕਾਂਚੀ ਵਾਲਿਆ। ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਪਿਆਰ ਕਰਦੇ ਹੋਏ ਕਲਸੀ ਪਰਿਵਾਰ ਵੱਲੋਂ ਗੁਰੂ ਚਰਨਾਂ 'ਚ 500 ਦਮੜੇ ਭੇਟਾ ਹੋਇਆ। ਸਤਿਗੁਰ ਸੱਚੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਖਜ਼ਾਨਿਆਂ ਚੋਂ ਮਾਈ ਆ, ਖਜ਼ਾਨੇ ਸਦਾ ਭਰਪੂਰ ਰੱਖਿਓ ਜੀ। ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ਿਓ ਜੀ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਿਓ ਜੀ, ਚੜ੍ਹਦੀਆਂ ਕਲਾ 'ਚ ਰੱਖਿਓ ਜੀ, ਪਰਿਵਾਰ ਦੀ ਸਦਾ ਤੰਦਰੁਸਤੀ ਬਖਸ਼ਿਓ ਜੀ, ਖੁੱਲ੍ਹੇ ਖਜ਼ਾਨੇ ਹਰ ਮੈਦਾਨ ਫਤਿਹ ਬਖਸ਼ਿਓ ਜੀ।
ਨਹੀਂ ਖੁੱਲ੍ਹਣਾ ਦਸਵੇਂ ਦਵਾਰ ਦਾ ਤਾਲਾ, ਗੁਰਾਂ ਬਿਨਾਂ ਨਹੀਂ ਖੁੱਲ੍ਹਣਾ, ਗੁਰਾਂ ਬਿਨਾਂ ਨਹੀਂ ਖੁੱਲ੍ਹਣਾ, ਨਹੀਂ ਖੁੱਲ੍ਹਣਾ ਦਸਵੇਂ ਦਵਾਰ ਦਾ ਤਾਲਾ, ਗੁਰਾਂ ਬਿਨਾਂ ਨਹੀਂ ਖੁੱਲ੍ਹਣਾ।
ਨਾ ਉੱਥੇ ਦੁਨੀਆ ਦਾ ਸ਼ੋਰ ਨਾ ਹੋਵੇ, ਤੇਰੇ ਤੋਂ ਬਗੈਰ ਗੁਰੂ ਹੋਰ ਨਾ ਆਵੇ। ਨਾ ਉੱਥੇ ਦੁਨੀਆ ਦਾ ਸ਼ੋਰ ਨਾ ਹੋਵੇ, ਤੇਰੇ ਤੋਂ ਬਗੈਰ ਗੁਰੂ ਹੋਰ ਨਾ ਹੋਵੇ।
ਉਹ ਸੰਗਤ ਜੀ, ਆਹ ਗੁਰਲਾਲ ਸਿੰਘ ਜੀ ਵੱਲੋਂ ਸ਼ਬਦ ਚੱਲਦਾ ਹੈ, ਬਹੁਤ ਵਧੀਆ ਗਾ ਰਹੇ ਜੀ। ਸੰਗਤ ਜੀ, ਪਹੁੰਚ ਗਏ ਆਪਣੇ ਗੁਰਦੁਆਰੇ, ਆਪਣੇ ਗੁਰਦੁਆਰੇ ਪਹੁੰਚ ਗਏ ਜੀ। ਹੁਣ ਆਰਤੀ ਹੋਵੇਗੀ, ਉਸ ਤੋਂ ਬਾਅਦ ਇਸ ਬਲੌਗ ਦੀ ਸਮਾਪਤੀ ਆ। ਜੀ ਹੁਣ ਆਰਤੀ ਹੋਣ ਲੱਗੀ ਆ ਤੇ ਉਸ ਤੋਂ ਬਾਅਦ ਆਪਣੇ ਬਲੌਗ ਦੀ ਸਮਾਪਤੀ ਆ। ਤੇ ਮਿਹਨਤ ਬਹੁਤ ਆਉਂਦੀ ਹੈ ਬਲੌਗ ਬਣਾਉਣ ਦੇ ਵਿੱਚ। ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਦਿਲੋਂ ਬੇਨਤੀ ਹੈ ਵੀ ਤੁਸੀਂ ਆਪਣਾ ਸਮਾਂ ਕੱਢ ਕੇ ਬਲੌਗ ਨੂੰ ਜ਼ਰੂਰ ਦੇਖੋ, ਵੀਡੀਓ ਸਾਰੀ ਦੇਖੋ। ਤੇ ਜਿਹੜੇ ਜਿਹੜੇ ਮੇਰੇ ਸੱਜਣ ਮਿੱਤਰ ਨਹੀਂ ਦੇਖਦੇ, ਉਹ ਵੀ ਸਮਾਂ ਕੱਢ ਕੇ ਜ਼ਰੂਰ ਦੇਖਣ। ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਰਤੀ ਹੋਣ ਲੱਗੀ, ਮੈਂ ਉਧਰ ਹੁਣ ਜਾ ਰਿਹਾ, ਫਟਾਫਟ ਬਲੌਗ ਬਣਾਵਾਂ, ਉਧਰ ਆਪਣੀ ਪੂਰੀ ਆਰਤੀ ਦੀ ਵੀਡੀਓ ਬਣਾਵਾਂ।
ਨਿਰਭੈ। ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਥੀਓ, ਅੱਜ ਵਾਲੇ ਬਲੌਗ ਦੀ ਸਮਾਪਤੀ ਕਰ ਦਿੱਤੀ ਹੈ ਤੇ ਘਰ ਆ ਗਏ ਆ। ਤੇ ਬਸ ਇੱਕ ਛੋਟੀ ਜਿਹੀ ਬੇਨਤੀ ਕਰਨੀ ਸੀ ਵੀ ਸਮਾਂ ਕੱਢ ਕੇ ਜਰੂਰ ਤੁਸੀਂ ਵੀਡੀਓ ਦੇਖੋ, ਕਿਉਂਕਿ ਇੱਥੇ ਮਿਹਨਤ ਬਹੁਤ ਆਉਂਦੀ ਆ ਤੇ ਮਿਹਨਤ ਅਸੀਂ ਐਨ ਦਿਲੋਂ ਐਨ ਕਰ ਰਹੇ ਆ ਤੇ ਤੁਸੀਂ ਆਪਣਾ ਪੂਰਾ ਪੂਰਾ ਸਹਿਯੋਗ ਦਿਓ। ਤੇ ਗੁਰਪੁਰਬ ਦੀ ਪੂਰੀ ਵੀਡੀਓ ਸਾਰੀ ਐਨ ਮੈਂ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗਾ। ਤੁਸੀਂ ਲਾਈਕ ਕਰੋ ਚੈਨਲ ਨੂੰ, ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ। ਜਿਹੜੇ ਜਿਹੜੇ ਮੇਰੇ ਸੱਜਣ ਮਿੱਤਰ ਭੈਣ ਭਰਾ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਬਸ ਇਦਾਂ ਹੀ ਆਪਣਾ ਸਹਿਯੋਗ ਕਰਦੇ ਰਹੋ। ਤੇ ਹੁਣ ਇੱਥੇ ਆਪਾਂ ਆਪਣੀ ਸਮਾਪਤੀ ਕਰਦੇ ਹਾਂ ਤੇ ਕੱਲ੍ਹ ਵਾਲਾ ਵੀ ਜੋ ਆਪਣਾ ਬਲੌਗ ਹੋਊਗਾ, ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਕੱਲ੍ਹ ਨੂੰ। ਤੇ ਜੋ ਵੀ ਆਪਣਾ ਸਾਰੇ ਸਬੰਧ ਦੇ ਵਿੱਚ ਆਪਣੇ ਗੁਰਦੁਆਰੇ ਮੈਂ ਜਿਹੜੀ ਵੀਡੀਓ ਬਣਾਉਂਦਾ ਨਾ, ਸਾਰੀਆਂ ਛੋਟੇ ਛੋਟੇ ਬਲੌਗ ਹੋ ਗਏ, ਇਹ ਦਿਨ 'ਚ ਇੱਕ ਵੀ ਪੈ ਸਕਦਾ, ਦੋ ਵੀ ਪੈ ਸਕਦੇ ਆ। ਸ਼ਾਰਟ ਵੀਡੀਓ ਵੀ ਪਾਉਂਦਾ ਵਾ, ਸਾਰੀਆਂ ਜ਼ਰੂਰ ਦੇਖਣੀਆਂ। ਸਾਰਿਆਂ ਦਾ ਦਿਲੋਂ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।